ਜਿੱਥੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਵੱਲੋਂ ਮਿਲ ਕੇ ਪਿਛਲੇ ਦਿਨਾਂ ਦੇ ਵਿੱਚ ਗੈਂਗਸਟਰਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਜ਼ਮੀਨੀ ਪੱਧਰ ਤੇ ਕੀਤੀਆਂ ਗਈਆਂ, ਉਸੇ ਤਰ੍ਹਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ Social Media ਤੇ ਵੀ ਜਿਹੜੇ ਹਥਿਆਰਾਂ ਦੀ ਨੁਮਾਇਸ਼ ਕਰਦੇ ਨੇ, ਹਥਿਆਰਾਂ ਦਾ ਸ਼ੋਅ ਆਫ ਕਰਦੇ ਨੇ ਵਿਆਹਾਂ ਦੇ ਵਿੱਚ ਜਾਂ ਇੰਸਟਾਗ੍ਰਾਮ ਦੀਆਂ ਰੀਲਾਂ ਦੇ ਵਿੱਚ ਜਾਂ ਕਿਸੇ ਹੋਰ ਸਮਾਗਮਾਂ ਦੇ ਵਿੱਚ, ਉਹਨਾਂ ਦੇ ਖਿਲਾਫ ਲਗਾਤਾਰ ਪੰਜਾਬ ਪੁਲਿਸ ਵੱਲੋਂ ਕਾਰਵਾਈਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਜਿਸੇ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਨਵਜੋਤ ਕੌਰ ਨਾਮ ਦੀ ਬਠਿੰਡਾ ਦੀ ਰਹਿਣ ਵਾਲੀ ਇੱਕ ਲੜਕੀ, ਜਿਸ ਨੇ Social Media ਤੇ ਹਥਿਆਰਾਂ ਦੇ ਨਾਲ ਵੀਡੀਓ ਪਾਈ ਸੀ, ਉਸ ਤੇ FIR ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸੇ ਤਰ੍ਹਾਂ ਹੁਣ ਪੰਜਾਬ ਪੁਲਿਸ ਵੱਲੋਂ ਮੋਗਾ ਦੇ ਵਿੱਚ ਇੱਕ badhni kalan ਦੇ ਨੌਜਵਾਨ ਵੱਲੋਂ ਜਦੋਂ Social Media ਤੇ ਇੱਕ ਹਥਿਆਰ ਦੇ ਨਾਲ ਵੀਡੀਓ ਪਾਈ ਜਾਂਦੀ ਹੈ, ਵੀਡੀਓ ਵਾਇਰਲ ਹੋਣ ਤੋਂ ਬਾਅਦ ਜਦੋਂ ਪੰਜਾਬ ਪੁਲਿਸ ਦੀ ਨਿਗਾਹ ਦੇ ਵਿੱਚ ਉਹ ਵੀਡੀਓ ਆਉਂਦੀ ਹੈ, ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਉਸ ਨੌਜਵਾਨ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਗ੍ਰਿਫਤਾਰੀ ਤੋਂ ਬਾਅਦ ਪਤਾ ਲੱਗਿਆ ਕਿ ਜਿਹੜੇ 12 ਬੋਰ ਦੀ ਬੰਦੂਕ ਦੇ ਨਾਲ ਉਸ ਨੌਜਵਾਨ ਵੱਲੋਂ Social Media ਤੇ ਇੱਕ ਰੀਲ ਪਾਈ ਗਈ ਸੀ, ਇੱਕ ਵੀਡੀਓ ਪਾਈ ਗਈ ਸੀ, ਉਹ ਉਸਦੇ ਪਿਤਾ ਦੀ ਹੈ, ਜੋਗਿੰਦਰ ਸਿੰਘ ਦੀ। ਪਰ ਮਾਮਲਾ ਦਰਜ ਕਰਕੇ ਪੁਲਿਸ ਵੱਲੋਂ ਨੌਜਵਾਨ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸ ਦੀ ਹਥਿਆਰ ਦੀ ਬਰਾਮਦਗੀ ਵੀ ਜਲਦ ਹੀ ਪੁਲਿਸ ਵੱਲੋਂ ਕਰ ਲਈ ਜਾਊਗੀ। ਪਰ ਲਗਾਤਾਰ Social Media ਤੇ, ਹਾਲਾਂਕਿ ਪੰਜਾਬ ਸਰਕਾਰ ਜਦੋਂ ਸੱਤਾ 'ਚ ਆਈ ਸੀ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਹਥਿਆਰਾਂ ਦੇ ਨਾਲ ਜਿਨ੍ਹਾਂ ਨੇ ਪੁਰਾਣੀਆਂ ਜਾਂ ਨਵੀਆਂ ਵੀਡੀਓ ਪਾਈਆਂ ਹੋਈਆਂ ਨੇ, ਉਹਨਾਂ ਦੇ ਖਿਲਾਫ ਬਣਦੀ ਤੇ ਸਖਤ ਕਾਰਵਾਈ ਹੈ ਜਿਹੜੀ ਕੀਤੀ ਜਾਵੇਗੀ। ਜੇਕਰ ਤੁਹਾਡੇ ਕੋਲ ਲਾਇਸੈਂਸੀ ਹਥਿਆਰ ਵੀ ਹੈਗਾ ਤਾਂ ਵੀ ਉਹਦਾ ਸ਼ੋਅ ਆਫ ਨਹੀਂ ਕਰਨਾ, ਉਹਨੂੰ ਲੁਕੋ ਕੇ ਰੱਖਣਾ, ਇਹ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ। ਪਰ ਲਗਾਤਾਰ Social Media ਤੇ ਆਏ ਦਿਨ ਹਥਿਆਰਾਂ ਦੀ ਨੁਮਾਇਸ਼ ਕਰਦੀਆਂ ਕਈ ਵੀਡੀਓ ਸਾਹਮਣੇ ਆਉਂਦੀਆਂ ਨੇ, ਜਿਸ ਤੇ ਪੰਜਾਬ ਪੁਲਿਸ ਲਗਾਤਾਰ ਸਖਤੀ ਕਰਦੀ ਨਜ਼ਰ ਆ ਰਹੀ ਹੈ। ਪਹਿਲਾਂ ਨਵਜੋਤ ਕੌਰ ਨਾਮ ਦੀ ਲੜਕੀ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਬਠਿੰਡਾ ਦੀ ਰਹਿਣ ਵਾਲੀ ਸੀ, ਗਿੱਧਾ ਦੀ ਕੋਚ ਸੀਗੀ, ਉਸ ਤੇ ਕਾਰਵਾਈ ਕੀਤੀ ਤੇ ਹੁਣ badhni kalan ਦਾ ਇਹ ਨੌਜਵਾਨ, ਜਿਸ ਨੇ Social Media ਤੇ ਵੀਡੀਓ ਪਾ ਕੇ ਹਥਿਆਰ ਦੇ ਨਾਲ ਆਪਣੇ ਪਿਤਾ ਦੀ ਬੰਦੂਕ ਦੇ ਨਾਲ ਜਿਹੜੀ ਵੀਡੀਓ ਪਾਈ, ਉਸ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਕੀਤੀ ਜਾ ਰਹੀ ਹੈ। ਜਲਦ ਹੀ ਪੁਲਿਸ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਥਿਆਰ ਹੈ ਜਿਹੜਾ ਉਹ ਬਰਾਮਦ ਕਰ ਲਿਆ ਜਾਊਗਾ ਤੇ ਇਹਨਾਂ ਦੇ ਪਿਤਾ ਨੂੰ ਵੀ ਤਾੜਨਾ ਕੀਤੀ ਜਾਊਗੀ ਕਿ ਬੱਚਿਆਂ ਨੂੰ ਹਥਿਆਰਾਂ ਤੋਂ ਦੂਰ ਰੱਖੋ। ਇਸੇ ਤਰ੍ਹਾਂ ਲਗਾਤਾਰ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਪੰਜਾਬ ਪੁਲਿਸ ਵੱਲੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਜੇਕਰ ਤੁਸੀਂ ਵੀ Social Media ਤੇ ਹੁਣ ਇਦਾਂ ਦੀਆਂ ਪੋਸਟਾਂ ਪਹਿਲਾਂ ਪਾਈਆਂ ਹੋਈਆਂ ਨੇ ਜਾਂ ਪਾ ਰਹੇ ਹੋ ਜਾਂ ਪਾਉਣੀਆਂ ਨੇ, ਤਾਂ ਸਾਵਧਾਨ ਹੋ ਜਾਓ ਇਹਨਾਂ ਖਬਰਾਂ ਨੂੰ ਸੁਣ ਕੇ, ਕਿਉਂਕਿ ਪੰਜਾਬ ਪੁਲਿਸ ਹੁਣ ਸਖਤੀ ਦੇ ਵਿੱਚ ਨਜ਼ਰ ਆ ਰਹੀ ਹੈ। Social Media ਤੇ ਹਥਿਆਰਾਂ ਦੀ ਵੀਡੀਓ ਪਾਉਣ ਵਾਲਿਆਂ ਖਿਲਾਫ ਬਣਦੀਆਂ ਜਿਹੜੇ ਕਾਨੂੰਨੀ ਕਾਰਵਾਈਆਂ ਨੇ, FIRਆਂ ਨੇ, ਉਹ ਕੀਤੀਆਂ ਜਾ ਰਹੀਆਂ ਨੇ।
ਥਾਣਾ badhni kalan ਦੀ ਪੁਲਿਸ ਨੂੰ ਇਤਲਾਹ ਮਿਲੀ ਸੀ, ਇੱਕ ਵਿਅਕਤੀ ਰਮਨਪ੍ਰੀਤ ਸਿੰਘ ਉਰਫ ਰਵੀ ਵਾਸੀ ਪਿੰਡ ਲੋਪੋ ਵੱਲੋਂ ਆਪਣੇ Social Media ਤੇ 12 ਬੋਰ ਬੰਦੂਕ ਦੇ ਨਾਲ ਜਿਹੜੀ ਹੈ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਏਐਸਆਈ ਬਲਵੀਰ ਸਿੰਘ, ਚੌਂਕੀ ਇੰਚਾਰਜ ਲੋਪੋ ਵੱਲੋਂ ਮੁਕੱਦਮਾ ਨੰਬਰ 17/26 ਦਰਜ ਕਰਕੇ ਦੋਸ਼ੀ ਜਿਹੜਾ ਸੀ ਰਮਨਪ੍ਰੀਤ ਸਿੰਘ ਵਾਸੀ ਲੋਪੋ ਦਾ, ਉਹਨੂੰ ਗ੍ਰਿਫਤਾਰ ਕਰ ਲਿਆ। ਦੋਸ਼ੀ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ। ਦੌਰਾਨੇ ਤਫਤੀਸ਼ ਇਹ ਗੱਲ ਪਤਾ ਲੱਗੀ ਹੈ ਵੀ ਜਿਹੜੀ 12 ਬੋਰ ਬੰਦੂਕ ਇਹਨੇ ਵਾਇਰਲ ਕੀਤੀ ਹੈ, ਇਹਦੇ ਬਾਪ ਜੋਗਿੰਦਰ ਸਿੰਘ ਦੀ ਹੈ। ਇਹਨੂੰ ਅੱਜ ਜਿਹੜੀ ਹੈਗੀ ਹੈ, ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੀ ਬੰਦੂਕ ਹੈ ਉਹ ਵੀ ਬਰਾਮਦ ਕੀਤੀ ਜਾਊਗੀ, ਹੋਰ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਅਮਲ 'ਚ ਲਿਆਂਦੀ ਜਾਊਗੀ।